Bye bye. ਚੱਲ ਚੰਗਾ ਫਿਰ, ਹੈਂ। ਚੰਗਾ ਮੇਰਾ ਪੁੱਤਰ, ਚੰਗਾ ਧਿਆਨ ਰੱਖੀਂ ਚੰਗਾ। ਹਾਂ, ਬਾਏ ਬਾਏ ਕਰ ਦੇ ਇੱਧਰ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬੜੇ ਲੰਮੇ ਸਮੇਂ ਤੋਂ ਬਾਅਦ ਆਪਾਂ ਤੁਹਾਡੇ ਲਈ ਹੁਣ ਜਿਹੜਾ ਕਿ Safar e shahadat ਦੀ ਜਿਹੜੀ ਕਿ ਨਵੀਂ ਵਲੋਗ ਵੀਡੀਓ ਲੈ ਕੇ ਆ ਰਹੇ ਹਾਂ ਜੀ, ਹਨਾ। ਆਪਣਾ ਜਿਹੜਾ ਕਿ Safar e shahadat ਆਪਾਂ ਸ਼ੁਰੂ ਕਰ ਲਿਆ ਜੀ ਅੱਜ ਤੋਂ, ਹਨਾ ਜੀ। ਅੱਜ ਹੈਗੀ ਹੈ ਜੀ 17 ਦਸੰਬਰ, 3 ਪੋਹ ਆ ਜੀ, ਹਨਾ। ਤੇ Safar e shahadat Fatehgarh Sahib, Sirhind ਤੇ Chamkaur Sahib ਤੇ ਹੋਰ ਵੀ ਜਿਹੜੇ ਕਿ ਨਾਲ ਨਾਲ ਇਤਿਹਾਸਕ ਸਥਾਨ ਹੋਣਗੇ, ਆਪਾਂ ਤੁਹਾਨੂੰ ਸਾਰਿਆਂ ਨੂੰ ਜਿਹੜਾ ਕਿ ਉਹ ਇਤਿਹਾਸਕ ਸਥਾਨਾਂ ਦੇ ਦਰਸ਼ਨ ਦੀਦਾਰ, ਉਹਨਾਂ ਦਾ ਇਤਿਹਾਸ ਆਪਾਂ ਤੁਹਾਡੇ ਨਾਲ ਸਾਂਝ ਪਾਵਾਂਗੇ ਹਰ ਵਲੋਗ ਵੀਡੀਓ ਵਿੱਚ। ਤੇ ਇਸ ਟਾਈਮ ਆਪਾਂ ਜਿੱਥੇ ਖੜੇ ਹਾਂ ਜੀ, ਆਪਾਂ ਆਪਣੇ ਸ਼ਹਿਰ ਹਨੂੰਮਾਨਗੜ੍ਹ ਤੋਂ ਸਵੇਰੇ 8 ਵਜੇ ਚੱਲੇ ਸੀ ਨਾ, ਤੇ ਇਸ ਟਾਈਮ 8:45 ਦਾ ਟਾਈਮ ਹੋ ਗਿਆ ਤੇ ਆਪਾਂ ਪਹੁੰਚ ਗਏ ਜੀ ਐਕਸਪ੍ਰੈਸ ਹਾਈਵੇ ਭਾਰਤਮਾਲਾ ਦੇ ਕੋਲ, ਹਨਾ। ਤੇ ਇੱਥੇ ਸਰੋਂ ਦੇ ਖੇਤ ਸੀ ਤੇ ਮੈਂ ਕਿਹਾ ਚਲੋ ਵੀ ਇੱਥੇ ਹੀ ਆ ਕੇ ਵੀਡੀਓ ਆਪਾਂ ਸ਼ੁਰੂ ਕਰ ਲੈਂਦੇ ਹਨਾ ਜੀ। ਤੇ ਦੇਖੋ ਆਪਾਂ ਸਫ਼ਰ ਦੇ ਵਿੱਚ ਜਿੰਨੇ ਵੀ ਇਤਿਹਾਸਕ ਸਥਾਨ ਆਪਾਂ ਕੋਸ਼ਿਸ਼ ਕਰਾਂਗੇ ਵੀ ਸਾਰੇ ਦੇ ਸਾਰੇ ਆਪਾਂ ਕਵਰ ਕਰ ਸਕੀਏ ਨਾ, ਕਿਉਂਕਿ ਬੜੇ ਲੰਮੇ ਟਾਈਮ ਤੋਂ ਬਾਅਦ ਆਪਾਂ ਚੈਨਲ ਦੇ ਉੱਤੇ ਆਏ ਆ ਨਾ, ਤੇ ਆਪਾਂ ਤੁਹਾਨੂੰ ਨਾਰਾਜ਼ ਨਹੀਂ ਕਰਾਂਗੇ ਹਨਾ। ਜਿੰਨੇ ਵੀ ਸਥਾਨ ਨੇ ਸਾਰੇ ਦੇ ਸਾਰੇ ਦਰਸ਼ਨ ਦੀਦਾਰ ਕਰਾਵਾਂਗੇ। ਹੋਰ ਵੀ ਜਿਹੜੇ ਕਿ ਸਥਾਨ ਹੋਣਗੇ ਉਹ ਵੀ ਤੁਹਾਨੂੰ ਨਵੀਂ ਲੋਕੇਸ਼ਨਾਂ ਤੇ ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਵੀ ਉੱਥੇ ਵੀ ਆਪਾਂ ਵਿਜ਼ਿਟ ਕਰਕੇ ਉੱਥੇ ਵੀ ਤੁਹਾਨੂੰ ਆਪਾਂ ਦਰਸ਼ਨ ਦੀਦਾਰ ਕਰਾ ਸਕੀਏ ਨਾ। ਤੇ ਆਓ ਫਿਰ ਚੱਲਦੇ ਹਾਂ, ਸਫ਼ਰ ਦੇ ਨਾਲ ਜੁੜ ਜਾਓ ਜੀ। Safar e shahadat ਹੈ ਨਾ, ਤੇ ਆਹ ਜਿਹੜੇ 15 ਦਿਨ ਹੋਣ ਵਾਲੇ ਜੀ ਨਾ Safar e shahadat ਦੇ, ਬਹੁਤ ਖਾਸ ਹੋਣ ਵਾਲੇ ਸਿੱਖ ਧਰਮ ਦੇ ਲਈ ਹੈ ਨਾ, ਤੇ ਆਪਣੇ ਸਾਰਿਆਂ ਦੇ ਲਈ ਹੈ ਨਾ ਜੀ, ਕਿਉਂਕਿ ਸ਼ਹੀਦੀ ਭਰਿਆ ਮਹੀਨਾ ਵਾ ਨਾ, ਤੇ ਆਪਾਂ ਚਾਰ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਜੀ ਨੂੰ, ਧੰਨ ਦਸਵੇਂ ਪਾਤਸ਼ਾਹ ਨਾ, ਸਾਰੇ ਸ਼ਹੀਦ ਸਿੰਘਾਂ ਨੂੰ ਆਪਾਂ ਯਾਦ ਕਰਨਾ ਤੇ ਉਹਨਾਂ ਦੇ ਸਥਾਨਾਂ ਤੇ ਆਪਾਂ ਵਿਜ਼ਿਟ ਕਰਨਾ ਨਾ। ਤੇ ਇਸ ਕਰਕੇ ਵਲੋਗ ਨੂੰ ਆਪਣਾ ਫਰਜ਼ ਸਮਝ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਦੇ ਨਾਲ ਜੇ ਨਵੇਂ ਜੁੜਦੇ ਹੋ, Bhat Sikh Travel ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਐਸੇ ਅਕਾਊਂਟ ਦੇ ਆਪਣਾ ਜਿਹੜਾ ਕਿ ਇੰਸਟਾਗ੍ਰਾਮ ਤੇ ਵੀ ਜਾ ਕੇ ਫੋਲੋ ਜਰੂਰ ਕਰ ਲਿਓ ਜੀ। ਐਸੇ ਨਾਮ ਦੇ ਉੱਤੇ ਆਈਡੀ ਹੈਗੀ ਹੈ ਨਾ, ਉੱਥੇ ਵੀ ਤੁਹਾਨੂੰ ਨਵੇਂ ਨਵੇਂ ਇਤਿਹਾਸਕ ਰੀਲਾਂ ਦੇਖਣ ਨੂੰ ਮਿਲਣਗੀਆਂ ਨੇ, ਜਿਹੜੀ YouTube ਦੇ ਜਿਹੜੇ ਗਾਈਡਲਾਈਨਸ ਦੇ ਖਿਲਾਫ ਹੋ ਜਾਂਦੀ ਨਾ ਕਈ ਵਾਰੀ ਵੀਡੀਓ, ਉਹ YouTube ਤੇ ਅਪਲੋਡ ਨਹੀਂ ਹੁੰਦੀਆਂ ਨਾ, ਤਾਂ ਆਪਾਂ ਇੰਸਟਾਗ੍ਰਾਮ ਤੇ ਜਰੂਰ ਅਪਲੋਡ ਕਰਾ ਕਰਾਂਗੇ ਨਾ। ਤੇ ਇਸ ਕਰਕੇ ਹੁਣ ਚਲੋ ਆਪਾਂ ਚੱਲਦੇ ਹਾਂ ਨਾ, ਤੇ Safar e shahadat ਹਨਾ, ਤੇ ਬਹੁਤ ਲੰਮੇ ਸਮੇਂ ਤੋਂ ਬਾਅਦ ਆਪਾਂ ਜਿਹੜਾ ਕਿ ਮਤਲਬ ਇਕੱਲਿਆਂ ਨੇ ਗੁਰੂ ਪਾਤਸ਼ਾਹ ਦਾ ਓਟ ਆਸਰਾ ਲੈ ਕੇ Safar e shahadat ਦਾ ਆਪਾਂ ਸਫ਼ਰ ਸ਼ੁਰੂ ਕੀਤਾ ਨਾ, ਤਾਂ ਜੋ ਆਪਾਂ ਕੁਝ ਵੱਖਰਾ ਕੰਸੈਪਟ ਆਪਣੇ ਚੈਨਲ ਉੱਤੇ ਲਿਆ ਸਕੀਏ ਨਾ। ਤੇ ਆਪਣੀ ਫੁੱਲ ਤਿਆਰੀ ਆ, ਮੈਂ ਤੁਹਾਨੂੰ ਦਿਖਾ ਦਿੰਦਾ ਨਾ ਕੀ ਕੀ ਆਪਾਂ ਸਮਾਨ ਜਿਹੜਾ ਕਿ ਲੈ ਕੇ ਚੱਲੇ, ਕਿਉਂਕਿ ਉੱਥੇ ਠੰਡ ਬਹੁਤ ਜ਼ਿਆਦਾ ਵਾ। ਤੇ ਆਪਣੇ ਦੋ ਤਿੰਨ ਭਰਾ ਵੀ ਉੱਥੇ ਮਾਮੇ ਦੇ ਮੁੰਡੇ ਪਹੁੰਚੇ ਪਏ ਆ, ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਉੱਥੇ ਕਮਰਾ ਮਤਲਬ ਕਿ ਨਹੀਂ ਮਿਲ ਸਕਦਾ ਨਾ, ਜਿਹਦੇ ਕਰਕੇ ਆਪਾਂ ਨੂੰ ਮਤਲਬ ਕਿ ਉਰੇ ਪਰੇ ਠਹਿਰਨਾ ਪੈਣਾ, ਕਿਉਂਕਿ ਸੰਗਤ ਆਲਰੇਡੀ ਬਹੁਤ ਜ਼ਿਆਦਾ ਪਹਿਲੇ ਤੋਂ ਹੀ ਮਤਲਬ ਕਿ ਵਿਜ਼ਿਟ ਕਰਦੀ ਹੈ ਨਾ। ਤੁਹਾਨੂੰ ਪਤਾ ਦੂਰੋਂ ਨੇੜੋਂ ਸਾਰੇ ਪਾਸੋਂ ਸੰਗਤ ਉੱਥੇ ਆਉਂਦੀ ਹੈ ਨਾ, ਤੇ ਇਸ ਕਰਕੇ ਮਤਲਬ ਕਿ ਸਰਾਵਾਂ ਦੇ ਵਿੱਚ ਜਾਂ ਫਿਰ ਗੁਰੂ ਘਰ ਦੇ ਯਾਤਰੀ ਨਿਵਾਸ ਦੇ ਵਿੱਚ ਕਮਰਾ ਮਿਲਣਾ ਮੁਸ਼ਕਲ ਹੋ ਜਾਂਦਾ ਨਾ। ਤੇ ਉਹਦੇ ਲਈ ਆਪਾਂ ਵੀ ਕੋਸ਼ਿਸ਼ ਕਰਾਂਗੇ ਆਪਾਂ ਉਰੇ ਪਰੇ ਥੋੜਾ 20-30 ਕਿਲੋਮੀਟਰ ਜਾਂ 40 ਕਿਲੋਮੀਟਰ ਉਰੇ ਪਰੇ ਕਿਸੇ ਗੁਰੂ ਘਰ ਦੇ ਵਿੱਚ ਆਪਾਂ ਰੁਕ ਸਕੀਏ, ਤੇ ਉੱਥੇ ਦੇ ਆਪਾਂ ਤੁਹਾਨੂੰ ਦਰਸ਼ਨ ਦਾ, ਉੱਥੇ ਦੇ ਇਤਿਹਾਸ ਤੇ ਨਾਲੇ ਮਤਲਬ ਕਿ ਆਪਾਂ ਫਤਿਹਗੜ੍ਹ ਸਾਹਿਬ ਵੀ ਆਪਾਂ ਜਾ ਸਕੀਏ ਨਾ, ਵੀ ਉੱਥੋਂ ਸਾਨੂੰ ਨੇੜੇ ਪਵੇ ਤੇ ਨਾਲੇ ਆਪਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ ਨਾ। ਤੇ ਆਓ ਫਿਰ ਚੱਲਦੇ ਹਾਂ, ਤੇ ਨਾਲੇ ਮੈਂ ਤੁਹਾਨੂੰ ਹੁਣ ਰੋਡ ਦਾ ਵਿਊ ਦਿਖਾਣਾ। ਸਭ ਤੋਂ ਪਹਿਲੇ ਦੇਖ ਸਕਦੇ ਹੋ ਨਾ, ਇਹ ਆਪਣਾ ਪੂਰਾ ਬੈਗ ਆਪਾਂ ਪੈਕ ਕੀਤਾ ਵਾ ਨਾ, ਨਾਲ ਦੋ ਕੰਬਲ ਲਿੱਤੇ ਆ, ਇੱਕ ਨਾਲ ਖੇਸ ਲਿੱਤਾ ਵਾ ਨਾ, ਇਹ ਆਪਣੇ ਦਸਤਾਨੇ ਆ ਗਏ, ਨਾਲ ਜਿਹੜਾ ਕਿ ਇਹ ਆਪਣਾ ਆ ਗਿਆ ਵੱਡੇ ਵਾਲਾ ਜਿਹੜਾ ਕਿ ਆਪਾਂ ਕਹਿ ਸਕਦੇ ਇਹਨੂੰ ਸਨ ਗਲਾਸਸ ਹਨਾ। ਤੇ ਆਹ ਆ ਗਿਆ ਜੀ ਭਾਰਤਮਾਲਾ ਹਾਈਵੇ ਐਕਸਪ੍ਰੈਸ ਰੋਡ ਆ ਸਾਰਾ ਦਾ ਸਾਰਾ, ਤੁਸੀਂ ਦੇਖ ਸਕਦੇ ਹੋ ਨਾ। ਤੇ ਐਸੇ ਰੋਡ ਤੇ ਆਪਾਂ ਖੜੇ ਆ ਨਾ, ਤੇ ਇੱਥੋਂ ਹਨੂੰਮਾਨਗੜ੍ਹ ਹੈਗਾ ਲਮਸਮ 30 ਕਿਲੋਮੀਟਰ ਨਾ। ਤੇ ਹੁਣ ਆਪਾਂ ਚੱਲਦੇ ਹਾਂ। ਤੇ ਲੋ ਜੀ, ਆਪਾਂ ਇਸ ਗੁਰੂ ਘਰ ਦੇ ਵਿੱਚ ਆਪਾਂ ਹੁਣੀ ਲੰਗਰ ਛਕਿਆ ਵਾ। ਸ਼ਹਿਰ ਹੈਗਾ ਵਾ ਬਰਨਾਲਾ ਤੇ ਗੁਰਦੁਆਰਾ ਮੰਜੀ ਸਾਹਿਬ ਹਨਾ। ਤੇ ਆ ਆਪਣਾ ਖੜਾ ਜੀ ਮੋਟਰਸਾਈਕਲ, ਤੇ ਹੁਣ ਆਪਾਂ ਅੱਗੇ ਦੇ ਚਾਲੇ ਪਾ ਰਹੇ ਹਾਂ ਜੀ ਹਨਾ। ਤੇ ਆਪਾਂ ਸਿੱਧਾ ਇੱਥੋਂ ਜਾਵਾਂਗੇ ਸਮਰਾਲਾ, ਸਮਰਾਲੇ ਤੋਂ ਸਿੱਧਾ ਜਿਹੜਾ ਕਿ Chamkaur Sahib, Chamkaur Sahib ਤੋਂ ਫਿਰ ਭੱਠਾ ਸਾਹਿਬ ਜੀ ਹਨਾ। ਤੇ ਚਲੋ ਫਿਰ ਆਓ ਹੁਣ ਚਾਲੇ ਪਾਉਂਦੇ ਆ ਜੀ। ਲੰਗਰ ਪ੍ਰਸ਼ਾਦਾ ਆਪਾਂ ਇਸ ਗੁਰੂ ਘਰ 'ਚ ਛਕ ਲਿਆ ਵਾ, ਹੁਣ ਅੱਗੇ ਚਾਹ ਪੀਂਦੇ ਆ ਹਨਾ ਕੋਈ ਵਧੀਆ ਜਿਹਾ ਹੋਟਲ ਦੇਖ ਕੇ, ਤੇ ਫਿਰ ਉਸ ਤੋਂ ਬਾਅਦ ਠੰਡ ਦੂਰ ਕਰਕੇ ਤੇ ਫਿਰ ਚੱਲਦੇ ਆ ਜੀ। ਲੋ ਜੀ, ਸਵੇਰ ਦੀ ਆਪਾਂ ਹੁਣ ਚਾਹ ਪੀ ਲੱਗੇ ਆ, ਤੇ ਆ ਆਪਣਾ ਸਵਾ ਆਹ ਸ਼ੋਪ ਤੋਂ ਆਪਾਂ ਚਾਹ ਪੀ ਰਹੇ ਆ।
ਲੋ ਜੀ, 2 ਵੱਜ ਗਏ ਆ ਤੇ ਰਾਏਕੋਟ ਪਹੁੰਚੇ ਆ, ਹਨਾ, ਤੇ ਸਵੇਰ ਦੇ ਚੱਲੇ ਪਏ ਆ 8 ਵਜੇ ਦੇ। ਤੇ ਹੁਣ ਆਪਾਂ ਅਹਿਮਦਗੜ੍ਹ ਵਾਇਆ ਹੋ ਕੇ ਤੇ ਸਮਰਾਲਾ ਵਾਇਆ ਹੋ ਕੇ ਸਿੱਧਾ ਪਹੁੰਚਾਂਗੇ Chamkaur Sahib. Chamkaur Sahib ਤੋਂ ਫਿਰ ਆਪਾਂ ਪਹੁੰਚਾਂਗੇ ਜੀ ਭੱਠਾ ਸਾਹਿਬ, ਹਨਾ, ਕਿਉਂਕਿ ਉੱਥੇ ਹੀ ਆਪਾਂ ਨਾ ਅੱਜ ਦਾ ਟਿਕਾਣਾ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਹੋਊਗਾ, ਹਨਾ। ਤੇ ਬਾਕੀ ਦੇਖਦੇ ਆ ਗੁਰੂ ਪਾਤਸ਼ਾਹ ਜੀ, ਹਨਾ, ਕਿਵੇਂ ਸਫ਼ਰ ਨੂੰ ਕਿੱਥੇ ਲਿਜਾ ਕੇ ਕਰਦੇ ਆ ਨਾ। ਤੇ ਫਿਰ ਆਪਾਂ ਫਤਿਹਗੜ੍ਹ ਸਾਹਿਬ ਦੀ ਵੀ ਤਿਆਰੀਆਂ ਕਰਾਂਗੇ। ਤੇ Safar e shahadat ਦਾ ਅੱਜ ਪਹਿਲਾ ਦਿਨ ਆ, ਹਨਾ, ਤੇ ਪਹਿਲਾ ਦਿਨ ਘੰਟਾ ਡੇਢ ਘੰਟਾ ਆਪਾਂ ਲੇਟ ਹੋਏ ਆ, ਕਾਫੀ ਜ਼ਿਆਦਾ ਲੇਟ ਹੋ ਗਏ ਆ, ਹਨਾ। ਲੋ ਜੀ, ਆਪਣੀ ਨਾ ਅਹਿਮਦਗੜ੍ਹ ਤੋਂ ਨਾ ਰਾਏਕੋਟ ਤੋਂ ਜਦੋਂ ਆਏ ਨਾ, ਰਾਏਕੋਟ ਤੋਂ ਆਪਣੀ ਰੋਡ ਚੇਂਜ ਹੋ ਗਈ ਹੈ ਨਾ ਅਹਿਮਦਗੜ੍ਹ ਤੋਂ। ਤੇ ਉਸ ਤੋਂ ਬਾਅਦ ਆਪਾਂ ਸਿੱਧਾ ਸਮਰਾਲੇ ਜਾਣਾ, ਸਮਰਾਲੇ ਤੋਂ ਪਰ ਪਤਾ ਨਹੀਂ ਆਪਾਂ ਕਿਹੜੀ ਰੋਡ ਚੜ੍ਹ ਗਏ, ਪਰ ਆਪਾਂ ਸਹੀ ਰੋਡ ਤੇ ਚੜ੍ਹੇ ਨਾ। ਤੇ ਹੁਣ ਆਪਾਂ ਆ ਗਏ ਆ ਲੁਧਿਆਣਾ ਪਾਰ ਕਰਕੇ। ਆਹ ਨੀਲੋ ਨਹਿਰ ਤੁਸੀਂ ਦੇਖ ਸਕਦੇ ਹੋ ਨਾ, ਨੀਲੋ ਨਹਿਰ ਆ, ਕਿੰਨੀ ਲੰਮੀ ਚੌੜੀ ਆ, ਬਹੁਤ ਲੰਮੀ ਚੌੜੀ ਨਹਿਰ ਹੈਗੀ ਆ ਨਾ। ਇਸ ਰੋਡ ਦੇ ਉੱਤੇ ਆਪਾਂ ਚੜ੍ਹ ਗਏ ਆ ਤੇ ਆਹ ਰੋਡ ਤੇ ਆਪਾਂ ਕਾਫੀ ਵਾਰੀ ਪਹਿਲੇ ਵੀ ਆਏ ਗਏ ਆ, ਹਨਾ। ਤੇ ਇੱਥੇ ਮੈਂ ਤੁਹਾਨੂੰ ਹੁਣ ਇੱਕ ਪੁਰਾਣਾ ਪੁਲ ਦਿਖਾਉਣਾ ਜਿਹੜਾ ਨਾ ਅੰਗਰੇਜ਼ਾਂ ਦੇ ਵੇਲੇ ਦਾ ਬਣਿਆ ਹੋਇਆ ਨਾ, ਬਹੁਤ ਪੁਰਾਣਾ ਪੁਲ ਵਾ, ਹਨਾ। ਆਹ ਤੇ ਹੁਣ ਨਵਾਂ ਬਣਿਆ ਉੱਤੇ ਵਾਲਾ ਪੁਲ ਆ ਨਾ, ਪਰ ਆਂਦੇ ਕੋਲ ਹੀ ਇੱਕ ਥੱਲੇ ਜਿਹੜਾ ਉਹ ਦੇਖੋ ਜੀ ਉੱਧਰ ਹਨਾ, ਨਵਾਂ ਪੁਲ ਤੁਹਾਨੂੰ ਦਿਖ ਜੂਗਾ, ਇਹ ਪੁਰਾਣਾ ਪੁਲ ਦਿਖ ਜੂਗਾ ਤੁਹਾਨੂੰ। ਇਹ ਦੇਖੋ ਇਹਦੇ ਥੱਲੇ ਆ ਜੀ, ਆਹ ਦੇਖੋ ਉਹ ਥੱਲੇ ਵਾਲਾ ਜਿਹੜਾ ਨਾ ਉਹ ਪੁਰਾਣਾ ਪੁਲ ਆ ਜੀ ਅੰਗਰੇਜ਼ਾਂ ਦੇ ਟਾਈਮ ਦਾ। ਆਹ ਹੁਣ ਨਾ ਪੁਲ ਪਾਰ ਕਰਦੇ ਬਸ ਛੋਟੀ ਜਿਹੀ ਨਾ ਰੋਡ ਸ਼ੁਰੂ ਹੋ ਜਾਂਦੀ ਹੈ ਨਾ, ਅੱਗੋਂ ਤੇ ਜਾ ਕੇ ਵੱਡੀ ਹੋ ਜਾਂਦੀ ਆ। ਤੇ ਬਸ ਇੱਥੇ ਥੋੜ੍ਹਾ ਟਰੈਫਿਕ ਆ ਨਾ, ਮਤਲਬ ਕਿ ਸ਼ੁਰੂ ਤੋਂ ਹੀ ਰਹਿੰਦਾ ਵਾ ਨਾ। ਅਸੀਂ ਜਿੰਨੀ ਵਾਰੀ ਵੀ ਇਹ ਰੋਡ 'ਤੇ ਆਏ ਗਏ ਆ ਨਾ, ਹਮੇਸ਼ਾ ਹੀ ਇੱਥੇ ਸਾਨੂੰ ਟਰੈਫਿਕ ਦੇਖਣ ਨੂੰ ਮਿਲਦਾ ਵਾ ਨਾ, ਵੀ ਵਾਰ-ਵਾਰ ਬ੍ਰੇਕ ਲਾਉਣੀ ਪੈਂਦੀ ਆ, ਤੇ ਜਿਹਦੇ ਕਰਕੇ ਬੰਦਾ ਉਵੇਂ ਹੀ ਦੁਖੀ ਜਿਹਾ ਹੋ ਜਾਂਦਾ ਨਾ, ਬੰਦਾ ਵਾਰ-ਵਾਰ ਬ੍ਰੇਕ ਮਾਰਨੀ, ਹੈ ਨਾ, ਕਿਉਂਕਿ ਫਿਰ ਉਹ ਸਵਾਦ ਜਿਹਾ ਹੀ ਖਤਮ ਹੋ ਜਾਂਦਾ ਰੋਡ 'ਤੇ ਗੱਡੀ ਚਲਾਉਣ ਦਾ ਨਾ। ਇੱਕ ਰੋਡ ਦਾ ਹਾਲ ਵੀ ਤੁਸੀਂ ਦੇਖ ਸਕਦੇ ਹੋ, ਟੁੱਟੀ ਫੁੱਟੀ ਜਿਹੀ ਰੋਡ ਆ। ਇਹ ਕਾਫੀ ਟਾਈਮ ਤੋਂ 7-8 ਸਾਲਾਂ ਤੋਂ ਦੇਖਦੇ ਪਏ ਆ, ਇੱਦਾਂ ਹੀ ਰੋਡ ਬਣੀ ਪਈ ਨਾ। 2019 ਤੋਂ ਲਗਾਤਾਰ ਮੈਂ ਰੋਡ ਨੂੰ ਦੇਖ ਰਿਹਾ ਜੀ ਨਾ, 2019 ਤੋਂ ਤੁਸੀਂ ਸਮਝ ਸਕਦੇ ਹੋ, ਮਤਲਬ ਕਿ ਇੱਦਾਂ ਦੀ ਅੱਧੀ ਰੋਡ ਦੇਖੀ ਆ ਮੈਂ, ਹੈ ਨਾ। ਟੁੱਟੀ ਭੱਜੀ ਜਿਹੀ ਰੋਡ ਆ, ਆਂਦਾ ਕੋਈ ਪਤਾ ਨਹੀਂ ਕਿਉਂ ਵੀ ਆਂਦਾ ਕੰਮ ਨਹੀਂ ਕਰਦੇ ਪਏ ਨਾ, ਵੀ ਇਹ ਰੋਡ ਨੂੰ ਬਣਾਉਣਾ ਚਾਹੀਦਾ, ਐਡਾ ਹਾਈਵੇ ਨਾ ਸੋਹਣਾ ਬਣਦਾ ਵਾ। ਤੇ ਨਾਲੇ ਮਾਛੀਵਾੜਾ ਵਾਲੀ ਰੋਡ ਵੱਸਦੀ ਵਾਲੀ ਹੈ ਨਾ ਜੀ, ਤੇ ਇਹ ਨਾਲ ਨਾਲ ਨੀਲੋ ਨਹਿਰ ਚੱਲਦੀ ਆ, ਹੈ ਨਾ, ਆਹ ਵੀ ਤੁਸੀਂ ਦੇਖ ਸਕਦੇ ਹੋ। ਤੇ ਥੋੜ੍ਹੀ ਥੋੜ੍ਹੀ ਜਿਹੀ ਧੁੰਦ ਵੀ ਸ਼ੁਰੂ ਹੋ ਗਈ ਆ ਪੈਣੀ। ਇਹ ਪੰਜਾਬ ਦਾ ਮੌਸਮ ਆ ਤੇ ਸਾਡੇ ਰਾਜਸਥਾਨ ਦੇ ਵਿੱਚ ਤਾਂ ਹਲੇ ਧੁੰਦਾਂ ਸ਼ੁਰੂ ਨਹੀਂ ਹੋਈਆਂ, ਪਰ ਇਸ ਇਲਾਕੇ ਵਿੱਚ, ਪੰਜਾਬ ਦੇ ਇਲਾਕੇ ਵਿੱਚ ਨਾ ਧੁੰਦ ਜਿਹੜੀ ਸ਼ੁਰੂ ਹੋ ਗਈ ਹੈ ਨਾ, ਕਿਉਂਕਿ ਫਿਰ ਪਾਣੀ ਦਾ ਇਲਾਕਾ ਹੀ ਹੈ ਨਾ, ਪੰਜ ਦਰਿਆਵਾਂ ਦੀ ਧਰਤੀ ਆ ਪੰਜਾਬ ਦੇਸ਼ ਸਾਡਾ। ਤੇ ਇਹਦੇ ਕਰਕੇ ਵੀ ਤੁਹਾਨੂੰ ਪਤਾ ਮੌਸਮ ਜਿਹੜਾ ਥੋੜ੍ਹਾ ਜਿਹਾ ਸੁਹਾਵਣਾ ਹੀ ਰਹਿੰਦਾ ਵਾ, ਹੈ ਨਾ, ਚੜ੍ਹਦੀ ਕਲਾ ਵਾਲਾ ਮੌਸਮ ਰਹਿੰਦਾ ਵਾ। ਤੇ ਬਸ ਇੰਨਾ ਵੀ ਟਾਈਮ ਨਾਲ ਪਹੁੰਚ ਜਾਈਏ ਨਾ, ਕਾਫੀ ਆਪਾਂ ਘੰਟਾ ਡੇਢ ਘੰਟਾ ਲੇਟ ਹੋ ਗਏ ਆ, ਕਿਉਂਕਿ ਤੁਹਾਨੂੰ ਪਤਾ ਫਿਰ ਮਤਲਬ ਕਿ ਰਸਤੇ 'ਚ ਰੁਕੇ ਸੀ, ਵੀਡੀਓ ਵੂਡੀਓ ਬਣਾਈ ਹੈ ਨਾ, ਰੀਲਾਂ ਬਣਾਈਆਂ ਥੋੜ੍ਹੀ ਬਹੁਤੀ ਹੈ ਨਾ, ਉਹ ਤੁਸੀਂ ਜਾ ਕੇ ਸਾਡੀ ਇੰਸਟਾਗ੍ਰਾਮ ID 'ਤੇ ਦੇਖ ਸਕਦੇ ਹੋ ਨਾ। ਤੇ ਬਾਕੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਬਹੁਤ ਨਵੀਆਂ ਨਵੀਆਂ ਮੈਨੂੰ ਖੁਦ ਨੂੰ ਨਹੀਂ ਪਤਾ ਕਿੱਥੇ ਕਿੱਥੇ ਵਿਜਿਟ ਕਰਨਾ ਵਾ ਨਾ, ਮਤਲਬ ਕਿ ਜਿੰਨੇ ਵੀ ਕੋਸ਼ਿਸ਼ ਕਰਾਂਗੇ ਜਿੰਨੇ ਵੀ ਇਤਿਹਾਸਕ ਸਥਾਨ ਹੈਗੇ ਆ ਨਾ, ਉਹ ਸਾਰੇ ਦੇ ਸਾਰੇ ਵਿਜਿਟ ਕਰੀਏ ਹੈ ਨਾ, ਵਿਜਿਟ ਕਰੀਏ ਤੇ ਤਾਂ ਜੋ ਮਤਲਬ ਕਿ ਇੱਕ ਵੱਖਰਾ ਸਾਡੇ ਨਾ ਚੈਨਲ ਉੱਤੇ ਵੱਖਰੀ ਇੱਕ ਨਾ ਸੀਰੀਜ਼ ਬਣੇ ਤੇ ਤੁਹਾਨੂੰ ਵੀ ਦੇਖਣ ਨੂੰ ਮਜ਼ਾ ਆਵੇ ਨਾ, ਤੇ ਮੈਨੂੰ ਵੀ ਚੈਨਲ ਉੱਤੇ ਵਧੀਆ ਨਵਾਂ ਕੰਸੈਪਟ ਬਣਾਉਣ ਦੇ ਵਿੱਚ ਮਜ਼ਾ ਆ ਰਿਹਾ ਵਾ ਨਾ, ਜਿਵੇਂ ਪਹਿਲੀ ਵਾਲੀ ਵੱਖਰਾ ਕੁਛ ਹੋਣ ਜਾ ਰਿਹਾ ਨਾ, ਕਿਉਂਕਿ ਦਾਸ ਪਹਿਲੀ ਵਾਲੀ ਇਕੱਲਾ ਨਿਕਲਿਆ ਵਾ ਘਰੋਂ ਹੈ ਨਾ, ਤੇ ਘਰ ਦੇ ਵੀ ਥੋੜ੍ਹੀ ਚਿੰਤਾ ਵਿੱਚ ਸੀ, ਪਰ ਮੈਂ ਉਹਨਾਂ ਨੂੰ ਕਿਹਾ ਕਿ ਵਾਹਿਗੁਰੂ ਦਾ ਓਟ ਆਸਰਾ ਵਾ, ਅਰਦਾਸ ਕਰੋ, ਆਪਾਂ ਕਰਕੇ ਨਿਕਲੇ ਹੈ ਨਾ, ਕਿ ਵਾਹਿਗੁਰੂ ਦਸਵੇਂ ਪਾਤਸ਼ਾਹ ਸ਼ਹੀਦ ਸਿੰਘ ਹੈ ਨਾ, ਚਾਰ ਸਾਹਿਬਜ਼ਾਦੇ ਆਪਣੇ ਅੰਗ ਸੰਗ ਸਹਾਈ ਆ, ਆਪਾਂ ਨੂੰ ਟੈਨਸ਼ਨ ਫਿਕਰ ਕਰਨ ਦੀ ਲੋੜ ਨਹੀਂ ਹੈ ਨਾ। ਤੇ ਬਸ ਇਹ ਆ ਵਾ ਟਿਕਾਣਾ ਸੋਹਣਾ ਬਣ ਜਾਏ, ਕਿਉਂਕਿ ਜੀ ਤੁਹਾਨੂੰ ਪਤਾ ਫਤਿਹਗੜ੍ਹ ਸਾਹਿਬ ਦਾ ਜਿਹੜਾ ਕਿ ਜੋੜ ਮੇਲਾ, ਸ਼ਹੀਦੀ ਜੋੜ ਮੇਲਾ ਚੱਲ ਰਿਹਾ ਵਾ, ਜਿਹਦੇ ਕਰਕੇ ਹੈ ਨਾ ਮਤਲਬ ਕਿ ਉੱਥੇ ਸਰਾਵਾਂ ਦਾ ਮਿਲਣਾ, ਕਮਰਿਆਂ ਦਾ ਮਿਲਣਾ ਮੁਸ਼ਕਿਲ ਹੋ ਜਾਂਦਾ ਨਾ, ਕਿਉਂਕਿ ਮੇਰੇ ਮਾਮੇ ਦੇ ਮੁੰਡੇ ਪਹੁੰਚੇ ਪਏ ਆ, ਉਹਨਾਂ ਨੇ ਮੈਨੂੰ ਇਨਫੋਰਮੇਸ਼ਨ ਦਿੱਤੀ ਸੀ, ਮੈਂ ਉਹਨਾਂ ਨੂੰ ਫੋਨ ਲਾਇਆ ਸੀ ਨਾ, ਜਿਹਦੇ ਕਰਕੇ ਵੀ ਉਹਨਾਂ ਨੇ ਦੱਸਿਆ ਵੀ ਤੈਨੂੰ ਦਿੱਕਤ ਆ ਸਕਦੀ ਹੈ। ਇਸ ਕਰਕੇ ਫਿਰ ਮੈਂ ਸੋਚਿਆ ਵੀ ਚਲੋ ਉਹਨਾਂ ਕੋਲ ਆਪਾਂ ਰਿਹਾਇਸ਼ ਕਰਾਂਗੇ 1, 2, 3 ਦਿਨ, ਜਿੰਨੇ ਦਿਨ ਵੀ ਉਹ ਰੁਕਣਗੇ। ਉਸ ਤੋਂ ਬਾਅਦ ਵੀ ਆਪਾਂ ਜਿਹੜਾ ਫਿਰ ਮਤਲਬ ਕਿ ਕੋਈ ਹੋਰ ਗੁਰੂ ਘਰ ਦੇ ਵਿੱਚ ਨਾ, ਜਿੱਥੇ ਕਿ ਆਪਾਂ ਨੂੰ ਵਧੀਆ ਕਮਰਾ ਮਿਲ ਸਕੇ ਨਾ, ਤਾਂ ਜੋ ਆਪਣੇ ਕੋਲ ਆਪਾਂ ਨੂੰ ਕੋਈ ਦਿੱਕਤ ਨਾ ਹੋ ਸਕੇ ਨਾ ਵੀ ਆਪਾਂ ਨੂੰ ਰਹਿਣ ਦੇ ਵਿੱਚ, ਤੇ ਆਪਾਂ ਉੱਥੋਂ ਫਤਿਹਗੜ੍ਹ ਸਾਹਿਬ, ਸਰਹੰਦ ਤੇ Chamkaur Sahib ਹੈ ਨਾ, ਸਾਰੇ ਆਪਾਂ ਦਰਸ਼ਨ ਦੀਦਾਰ ਕਰ ਸਕੀਏ, ਤੇ ਨਾਲ ਨਾਲ ਹੋਰ ਵੀ ਜਿੰਨੇ ਵੀ ਇਤਿਹਾਸਕ ਸਥਾਨ ਹੈਗੇ ਉਹ ਵੀ ਆਪਾਂ ਦਰਸ਼ਨ ਦੀਦਾਰ ਕਰ ਸਕੀਏ ਨਾ। ਆਹ ਸੜਕ ਦਾ ਬੁਰਾ ਹਾਲ ਆ ਜੀ ਹੈ ਨਾ, ਬੜੇ ਝਟਕੇ ਦਿੰਦੀ ਆ ਸੜਕ। ਲੋ ਜੀ ਆ ਗਿਆ ਜੰਗਲ ਮਾਛੀਵਾੜਾ ਸਾਹਿਬ ਜੀ ਦਾ ਨਾ, ਤੁਸੀਂ ਪੜ੍ਹ ਵੀ ਸਕਦੇ ਹੋ ਨਾ, Chamkaur Sahib 21 ਕਿਲੋਮੀਟਰ ਸਿੱਧਾ, ਸ਼ਹੀਦਾਂ ਦੀ ਧਰਤੀ ਨੂੰ ਪ੍ਰਣਾਮ ਜੀ। ਆਹ ਜਿਹੜਾ ਰੋਡ ਜਾ ਰਿਹਾ ਜੀ ਮਾਛੀਵਾੜਾ ਸਾਹਿਬ ਨੂੰ ਰੋਡ ਜਾ ਰਿਹਾ, ਆਪਾਂ ਜਾਣਾ ਸਿੱਧਾ। ਲੋ ਜੀ ਆਪਾਂ ਪੜ੍ਹ ਸਕਦੇ ਹੋ ਨਾ, ਇਹ ਸਾਰਾ ਦਾ ਸਾਰਾ ਗੁਰੂ ਗੋਬਿੰਦ ਸਿੰਘ ਜੀ ਮਾਰਗ ਵੱਜਦਾ ਵਾ, ਰਾਹ ਦਾ ਨਾਮ ਆ, ਰਸਤੇ ਦਾ ਨਾਮ ਹੈ ਨਾ, ਜਾਂ ਫਿਰ ਕਹਿ ਲਈਏ ਆਪਾਂ ਸਿੱਧਾ ਸਿੱਧਾ ਹਾਈਵੇ ਦਾ ਨਾਮ ਹੈ ਨਾ, ਗੁਰੂ ਗੋਬਿੰਦ ਸਿੰਘ ਜੀ ਮਾਰਗ ਵੱਜਦਾ ਵਾ ਨਾ। ਲੋ ਜੀ ਦਰਸ਼ਨ ਕਰ ਸਕਦੇ ਹੋ Chamkaur Sahib. ਇਹ ਰੋਡ ਜਾਂਦਾ ਜੀ Chamkaur Sahib ਨੂੰ, ਜਿੱਥੇ ਦਰਸ਼ਨੀ ਡਿਉਢੀ ਦਿਖ ਰਹੀ ਹੈ ਨਾ ਤੁਹਾਨੂੰ, ਇਹ ਵਾਲਾ ਰੋਡ।
ਇਹ ਸਾਹਮਣੇ ਆ ਗਿਆ ਦਾਸਤਾਨ ਏ ਸ਼ਹਾਦਤ, ਅੱਧਾ ਕਿਲੋਮੀਟਰ ਹੈ ਜੀ ਗੁਰਦੁਆਰਾ ਕਤਲਗੜ੍ਹ ਸਾਹਿਬ। ਆਵਾਂਗੇ ਜੀ ਜ਼ਰੂਰ, ਇੱਧਰ ਦਰਸ਼ਨ ਮੇਲੇ ਤੁਹਾਨੂੰ ਕਰਾਵਾਂਗੇ ਤੇ ਨਾਲ ਹੀ ਸਾਰਾ ਇਤਿਹਾਸ ਵੀ ਆਪਾਂ ਤੁਹਾਡੇ ਨਾਲ ਸਾਰਾ ਸ਼ੇਅਰ ਕਰਾਂਗੇ ਹਨਾ। ਇੱਧਰ ਦਾਸਤਾਨ ਇਹ ਸਫ਼ਰ ਦਾ ਵੀ ਤੁਹਾਨੂੰ ਜਿਹੜਾ ਕਿ ਦਰਸ਼ਨ ਮੇਲੇ ਕਰਾਵਾਂਗੇ ਨਾ। ਤੇ ਪਹਿਲੇ ਆਪਾਂ ਪਹੁੰਚੀਏ ਆਪਣੇ ਟਿਕਾਣੇ ਤੇ, ਫੇਰ ਹੀ ਉਸ ਤੋਂ ਬਾਅਦ ਦਰਸ਼ਨ ਦੀਦਾਰੇ ਹੁੰਦੇ ਆ ਹਨਾ ਜੀ। ਇਹ ਸਾਰਾ ਮਾਰਗ ਆ ਜੀ, ਇਹ ਦਰਸ਼ਨ ਕਰ ਸਕਦੇ ਹੋ ਜੀ। ਲਓ ਜੀ, ਸਾਹਮਣੇ ਵੱਡਾ ਸਾਰਾ ਬੋਰਡ ਆ ਗਿਆ, ਦਾਸਤਾਨ ਏ ਸ਼ਹਾਦਤ। ਇੱਥੇ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਮੇਲੇ ਕਰਾਵਾਂਗੇ ਨਾ। ਆਹ ਦੇਖੋ, ਇਹ ਸਕੂਲੀ ਬੱਚੇ ਵੀ ਆਏ ਪਏ ਆ। ਆਹ ਬਾਹਰ ਦਾ ਇੱਕ ਵਾਰੀ ਵਿਊ ਚੈੱਕ ਕਰ ਲਓ, ਉਸ ਤੋਂ ਬਾਅਦ ਆਪਾਂ ਅੰਦਰ ਜਾ ਕੇ ਵੀ ਤੁਹਾਨੂੰ ਸਾਰੇ ਦਰਸ਼ਨ ਮੇਲੇ ਕਰਾਵਾਂਗੇ। ਆਹ ਦੇਖੋ, ਜਾਮ ਦੇਖੋ ਜੀ, ਜਾਮ ਟ੍ਰੈਫਿਕ ਦਾ ਇੰਨਾ ਤਗੜਾ ਜਾਮ। ਹਲੇ ਪਿੱਛੇ ਜਿਹੜਾ ਇੱਕ ਆਇਆ ਵਾ ਚੌਕ, ਉੱਥੇ ਇੰਨਾ ਜਾਮ ਸੀ 3 ਕਿਲੋਮੀਟਰ ਦਾ, ਬੁਰਾ ਹਾਲ ਸੀ ਬਈ। ਤੇ ਇੱਥੇ ਦਾ ਜਾਮ ਵੀ ਤੁਸੀਂ ਦੇਖ ਸਕਦੇ ਹੋ, ਲੋਕ ਹੈ ਨਾ ਪਿੱਛੇ ਦੇ ਪਿੱਛੇ ਹੀ ਮੁੜੀ ਜਾਂਦੇ ਆ ਨਾ, ਕਿਉਂਕਿ ਹੁਣ ਜੋੜ ਮੇਲਾ ਤੇ ਸਭਾ ਸ਼ੁਰੂ ਹੋ ਗਈਆਂ ਹੋਈਆਂ ਵਾ, ਜਿਹਦੇ ਕਰਕੇ ਜਿਹੜਾ ਟ੍ਰੈਫਿਕ ਆ, ਭੀੜ ਆ ਨਾ, ਬਹੁਤ ਜ਼ਿਆਦਾ ਰਸ਼ ਕਰਾਊਡ ਹੋ ਗਿਆ ਵਾ ਹਨਾ। ਰੋਪੜ ਸ਼ਹਿਰ ਵਿਖੇ ਆਪਾਂ ਪਹੁੰਚ ਗਏ ਆ ਤੇ ਗੁਰਦੁਆਰਾ ਭੱਠਾ ਸਾਹਿਬ ਤੋਂ ਸਿਰਫ ਆਪਾਂ 50-100 ਮੀਟਰ ਦੂਰ ਹੀ ਆ ਤੇ ਹਨਾ। ਤੇ ਟ੍ਰੈਫਿਕ ਨੇ ਦੇਖੋ ਬੁਰਾ ਹਾਲ ਕੀਤਾ ਪਿਆ, ਫਸਾ ਕੇ ਰੱਖਿਆ ਪਿਆ, ਟ੍ਰੈਫਿਕ ਜਾਮ ਪੂਰਾ ਹੋਇਆ ਪਿਆ ਦੇਖੋ। ਤੇ ਲੋ ਜੀ, ਆਪਾਂ ਪਹੁੰਚ ਗਏ ਸੀ ਗੁਰਦੁਆਰਾ ਭੱਠਾ ਸਾਹਿਬ ਹਨਾ। ਤੇ ਗੁਰਦੁਆਰਾ ਭੱਠਾ ਸਾਹਿਬ ਆਪਾਂ ਪਹੁੰਚ ਗਏ ਆ ਤੇ ਇੱਥੇ ਅੱਜ ਮਤਲਬ ਕਿ ਆਪਾਂ ਰਿਹਾਇਸ਼ ਕਰਾਂਗੇ ਨਾ। ਤੇ ਆਪਣੇ ਮਾਮੇ ਦੇ ਮੁੰਡਿਆਂ ਨੇ ਇੱਥੇ ਕੀ ਮਾਰਕੀਟ ਦੇ ਵਿੱਚ ਦੁਕਾਨ ਲਾਈ ਹੈ ਨਾ, ਚਸ਼ਮੇ ਐਨਕਿਆਂ ਦੀ ਹੈ ਨਾ, ਤੇ ਜਿਹੜਾ ਕਿ ਕੰਮ ਕਰਦੇ ਆ ਨਾ। ਤੇ ਇੱਥੇ ਆਪਾਂ ਮਤਲਬ ਉਹਨਾਂ ਨਾਲ ਰਵਾਂਗੇ ਤੇ ਨਾਲ ਹੀ ਤੁਹਾਨੂੰ ਸਾਰੇ ਗੁਰੂ ਘਰਾਂ ਦੇ ਆਪਾਂ ਜਿੰਨੇ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਹੈਗੇ ਆ ਨਾ, ਫਤਿਹਗੜ੍ਹ ਸਾਹਿਬ, ਸਰਹੰਦ, Chamkaur Sahib, ਮਾਛੀਵਾੜਾ ਸਾਹਿਬ ਹਨਾ, ਗੁਰਦੁਆਰਾ ਕਤਲਗੜ੍ਹ ਸਾਹਿਬ ਹਨਾ, ਜਿੰਨੇ ਵੀ ਹੈ ਹਨਾ, ਸਾਰੇ ਦੇ ਸਾਰੇ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਵਾਂਗੇ। ਤੇ ਇਸ ਟਾਈਮ ਮਤਲਬ ਕਿ ਗੁਰਦੁਆਰਾ ਭੱਠਾ ਸਾਹਿਬ ਦੇ ਕੋਲ ਇੰਨਾ ਜ਼ਿਆਦਾ ਕਰਾਊਡ ਆ, ਇੰਨਾ ਜ਼ਿਆਦਾ ਮਤਲਬ ਕਿ ਆਪਾਂ ਕਹਿੰਦੇ ਸੰਗਤ ਦਾ ਰਸ਼ ਆ ਨਾ, ਮਤਲਬ ਕਿ ਪੂਰਾ ਰੋਲਾ ਪਿਆ ਆ, ਕੋਈ ਕਿਸੇ ਦੀ ਗੱਲ ਕਰਦਾ ਕੋਈ ਸਮਝ ਨਹੀਂ ਪੈਂਦੀ ਹੈ ਨਾ। ਤੇ ਆਪਾਂ ਤੁਹਾਨੂੰ ਮਤਲਬ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਦੀਦਾਰ ਕਰਾਵਾਂਗੇ ਸਾਰਾ, ਉਹਦੀ ਅੱਡ ਤੋਂ ਵੀਡੀਓ ਆਊਗੀ ਗੁਰਦੁਆਰਾ ਭੱਠਾ ਸਾਹਿਬ ਜੀ ਦੀ ਹੈ ਨਾ, ਤੇ ਉਹ ਸਾਰੇ ਇਤਿਹਾਸ ਦੀ ਤੁਹਾਡੇ ਨਾਲ ਅੱਡ ਤੋਂ ਆਪਾਂ ਜਾਣਕਾਰੀ ਸ਼ੇਅਰ ਕਰਾਂਗੇ। ਤੇ ਵਲੋਗ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ, ਚੈਨਲ ਨਾਲ ਨਹੀਂ ਜੁੜੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਇੰਸਟਾਗ੍ਰਾਮ ਦੇ ਉੱਤੇ ਤੁਹਾਨੂੰ ਸਾਡੀਆਂ ਇਤਿਹਾਸਿਕ ਰੀਲਾਂ ਦੇਖਣ ਨੂੰ ਮਿਲ ਜੂਗੀਆਂ, ਉੱਥੇ ਵੀ ਜਾ ਕੇ Bhat Sikh Travel ਨਾਮ ਦੀ ਆਈਡੀ ਆ ਜੀ, ਉਹ ਜਾ ਕੇ ਤੁਸੀਂ ਜ਼ਰੂਰ ਫੋਲੋ ਕਰੋ ਹਨਾ। ਤੇ ਹੁਣ ਆਪਾਂ ਜਿਹੜਾ ਇੱਥੇ ਵੀਡੀਓ ਦੀ ਸਮਾਪਤੀ ਕਰਾਂਗੇ, ਤੁਹਾਨੂੰ ਦਿਖਾਉਂਦੇ ਹਾਂ ਮੇਰੇ ਮਾਮੇ ਦੇ ਮੁੰਡੇ ਹਨਾ, ਤੇ ਜਿਨ੍ਹਾਂ ਕੋਲ ਆਪਾਂ ਰਹਿ ਰਹੇ ਹਾਂ ਨਾ, ਕਿਉਂਕਿ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਪਤਾ ਜੀ ਹਨਾ ਜਦ ਯਾਤਰੀ ਨਿਵਾਸ ਹੁੰਦੇ ਉਹ ਫੁੱਲ ਹੋਏ ਪਏ ਨਾ, ਤੇ ਇਸ ਕਰਕੇ ਆਪਾਂ ਨੂੰ ਕਮਰਾ ਨਹੀਂ ਮਿਲ ਸਕਦਾ ਨਾ। ਤੇ ਚਾਹੇ ਫਤਿਹਗੜ੍ਹ ਸਾਹਿਬ ਹੋਵੇ, Chamkaur Sahib ਹੋਵੇ, ਕਿੱਥੇ ਵੀ ਆਪਾਂ ਨੂੰ ਇਸ ਟਾਈਮ ਕਮਰਾ ਨਹੀਂ ਮਿਲ ਸਕਦਾ, ਕਿਉਂਕਿ ਹੁਣ ਆਹ ਸ਼ਹੀਦੀ ਦਿਹਾੜੇ ਚੱਲ ਪਏ ਆ, ਜਿਹਦੇ ਕਰਕੇ ਸੰਗਤ ਬਹੁਤ ਜ਼ਿਆਦਾ ਆ ਰਹੀ ਆ ਨਾ, ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ। ਤੇ ਆਪਾਂ ਨੂੰ ਇਹ ਚੀਜ਼ਾਂ ਮਤਲਬ ਕਿ ਕਮਰਾ ਨਹੀਂ ਮਿਲ ਸਕਦਾ ਨਾ, ਜਿਹਦੇ ਕਰਕੇ ਆਪਾਂ ਆਪਣੇ ਮਾਮੇ ਦੇ ਮੁੰਡਿਆਂ ਨਾਲ ਹੀ ਰਵਾਂਗੇ ਜਿੰਨੇ ਦਿਨ ਹੈਗੇ ਆ। ਤੇ ਚਲੋ ਹੁਣ ਮੈਂ ਤੁਹਾਨੂੰ ਦਿਖਾਉਣਾ ਵਾ ਨਾ ਆਪਣੇ ਮੇਰੇ ਮਾਮੇ ਦੇ ਮੁੰਡੇ। ਤੁਸੀਂ ਦੇਖ ਸਕਦੇ ਹੋ ਇਹ ਲੱਗੀ ਪਈ ਆ ਦੁਕਾਨ, ਤੇ ਆਹ ਮੇਰਾ ਮਾਮੇ ਦਾ ਮੁੰਡਾ ਹਨਾ, ਤੇ ਆਹ ਸਾਰੀ ਮਾਰਕੀਟ ਆ, ਤੇ ਇੱਧਰ ਸਾਹਮਣੇ ਜਿਹੜਾ ਕਿ ਆਪਣਾ ਗੁਰਦੁਆਰਾ ਭੱਠਾ ਸਾਹਿਬ ਹੈਗਾ ਵਾ ਨਾ, ਤੇ ਇਹ ਨਾਲ ਬਈ ਸਾਡੇ ਇੱਕ ਹੋਰ ਆ ਨਾ, ਤੇ ਆ ਵੀ ਮੇਰੇ ਮਾਮੇ ਦੇ ਮੁੰਡੇ ਦਾ ਮਤਲਬ ਕਿ ਭਰਾ ਹੀ ਸਮਝੋ ਨਾ, ਫਰੈਂਡ ਆ। ਤੇ ਆਹ ਸਾਰਾ ਮਾਰਕੀਟ ਦਾ ਮਾਹੌਲ ਹੈਗਾ ਵਾ ਨਾ। ਤੇ ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਅੱਗੇ ਜਾ ਕੇ ਦਿਖਾਉਣਾ ਵਾ। ਤੇ ਕੀ ਕਹਿ ਸਕਦੇ ਆ, ਇਹ ਗੱਤਕਾ ਸਾਹਿਬ ਦਾ ਪ੍ਰੋਗਰਾਮ ਚੱਲਦਾ ਪਿਆ ਸੀ, ਤੇ ਉਹ ਆਪਣਾ ਗੱਤਕਾ ਸਾਹਿਬ ਦੇ ਵੀ ਤੁਹਾਨੂੰ ਵਿੱਚ ਵੀਡੀਓ ਦੀ ਕਲਿੱਪ ਦੇਖਣ ਨੂੰ ਮਿਲ ਜੂਗੀ। ਤੇ ਮੇਰੇ ਮਾਮੇ ਦੇ ਮੁੰਡੇ ਨਾਲ ਤੁਹਾਡੀ ਗੱਲਬਾਤ ਕਰਾਉਣਾ। ਤੇ ਲੋ ਜੀ ਹੁਣ ਆਪਣੇ ਮਾਮੇ ਦੇ ਮੁੰਡੇ ਨਾਲ ਬਹਿ ਗਏ ਆ, ਤੇ ਚਲੋ ਸਤਿ ਸ੍ਰੀ ਅਕਾਲ ਬੁਲਾ ਦਿਓ ਭਾਜੀ ਸਾਰਿਆਂ ਨੂੰ, ਸਾਰੀ ਸਾਧ ਸੰਗਤ ਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ।
ਸਾਧ ਸੰਗਤ ਨੂੰ ਸਤਿ ਸ੍ਰੀ ਅਕਾਲ ਜੀ।
ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਤੀ ਬਈ ਮੁੰਡੇ ਨੇ ਸਾਡੇ ਨੇ ਨਾ। ਤੇ ਗੁਰਜੰਟ ਸਿੰਘ ਬਈ ਦਾ ਨਾਮ ਵੀ ਹੈ ਨਾ ਮੇਰੇ ਭਰਾ ਦੇ, ਮੇਰਾ ਨਾਮ ਵੀ ਗੁਰਜੰਟ ਸਿੰਘ ਹੀ ਹੈ ਨਾ, ਤੁਹਾਨੂੰ ਪਤਾ ਹੀ ਹੋਊਗਾ ਨਾ। ਤੇ ਬਾਕੀ ਚਲੋ ਜੀ ਆਪਾਂ ਵੀਡੀਓ ਦੀ ਇੱਥੇ ਕਰਦੇ ਹਾਂ ਸਮਾਪਤੀ, ਤੇ ਮਿਲਾਂਗੇ ਤੁਹਾਨੂੰ ਜਲਦ ਨਵੇਂ ਇਤਿਹਾਸਕ ਵੀਡੀਓ ਵਿੱਚ, ਗੁਰਦੁਆਰਾ ਭੱਠਾ ਸਾਹਿਬ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਵਾਂਗੇ ਹਨਾ। ਤੇ ਅੱਜ ਦੀ ਵੀਡੀਓ ਆਪਣੀ ਸਾਰੇ ਸਫ਼ਰ ਦੀ ਵੀਡੀਓ ਸੀ ਸਮਾਪਤੀ ਹੋ ਗਈ ਆ, ਤੇ ਹੁਣ ਲੰਗਰ ਪ੍ਰਸ਼ਾਦਾ ਛਕਾਂਗੇ। ਤੇ ਰਸਤੇ ਵਿੱਚ ਵੀ ਮੈਂ ਗੁਰੂ ਘਰ 'ਚ ਹੀ ਲੰਗਰ ਛਕਿਆ ਹੀ ਹੈ ਨਾ, ਚਾਹ ਦਾ ਕੱਪ ਹੋਟਲ ਤੋਂ ਆਪਾਂ ਪੀ ਲਿਆ ਸੀ, ਤਾਂ ਉਹ ਵੀ ਵਿੱਚ ਕਲਿੱਪ ਜੋੜ ਦਾਂਗੇ। ਚੰਗਾ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।